ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਦੇਸੀ ਮਸ਼ੀਨ ਦਿਖਾਉਣੀ ਆ, ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਸ ਮਸ਼ੀਨ ਦਾ ਪ੍ਰਯੋਗ ਘਰਾਂ ਦੇ ਵਿੱਚ ਕੀਤਾ ਜਾਂਦਾ ਸੀ। ਸੋ ਅੱਜ ਤੁਹਾਨੂੰ ਇਹ ਪੁਰਾਣੀ ਚੀਜ਼ ਦਿਖਾਵਾਂਗਾ। ਸੋ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਚਲੋ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਮਸ਼ੀਨ। ਲਓ ਜੀ, ਦੇਖੋ, ਇਹ ਆ ਉਹ ਦੇਸੀ ਮਸ਼ੀਨ ਜੋ ਪੁਰਾਣੇ ਵੇਲਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਹਨੂੰ ਉੱਖਲੀ ਮੋਹਲਾ ਕਹਿੰਦੇ ਨੇ। ਇਹ ਮਸ਼ੀਨ ਪੁਰਾਣੇ ਪੰਜਾਬ ਦੇ ਹਰ ਘਰ ਵਿੱਚ ਜ਼ਰੂਰ ਹੁੰਦੀ ਸੀ। ਉੱਖਲੀ ਦਾ ਜਿਹੜਾ ਅਸਲੀ ਰੂਪ ਹੁੰਦਾ ਸੀ, ਉਹ ਇੱਕ ਮਾਤਰ ਧਰਤੀ ਵਿੱਚ ਟੋਆ ਹੁੰਦਾ ਸੀ। ਭਾਵੇਂ ਲੱਕੜ ਦੀਆਂ ਵੀ ਉੱਖਲੀਆਂ ਮਿਲ ਜਾਂਦੀਆਂ ਸਨ, ਜਿਸ ਤਰ੍ਹਾਂ ਦੀਆਂ ਤੁਸੀਂ ਇਹ ਸਾਹਮਣੇ ਪਈ ਦੇਖ ਰਹੇ ਹੋ, ਤੇ ਇਸੇ ਤਰ੍ਹਾਂ ਦੀਆਂ ਪੱਥਰ ਦੀਆਂ ਬਣੀਆਂ ਹੋਈਆਂ ਵੀ ਉੱਖਲੀਆਂ ਮਿਲ ਜਾਂਦੀਆਂ ਸੀ। ਇਹ ਦੋਨੋਂ ਉੱਖਲੀਆਂ, ਪੱਥਰ ਤੇ ਲੱਕੜੀ ਦੀਆਂ, ਸੌਖ ਮੁਤਾਬਕ ਧੁੱਪੇ ਛਾਵੇਂ ਕਰ ਲਈਆਂ ਜਾਂਦੀਆਂ ਸੀ। ਇਹਨਾਂ ਨੂੰ ਧੁੱਪੇ ਛਾਵੇਂ ਕਰਕੇ ਕੰਮ ਕੀਤਾ ਜਾਂਦਾ ਸੀ। ਪਰ ਸਭ ਤੋਂ ਜੋ ਭਰੋਸੇਯੋਗ ਉੱਖਲੀ ਹੁੰਦੀ ਸੀ, ਉਹ ਜਿਹੜੀ ਧਰਤੀ ਦੇ ਵਿੱਚ ਬਣੀ ਹੁੰਦੀ ਸੀ, ਪੁੱਟੀ ਹੁੰਦੀ ਸੀ, ਉਹ ਉੱਖਲੀ ਹੁੰਦੀ ਸੀ।
ਜਿਹੜੀਆਂ ਉੱਖਲੀਆਂ ਲੱਕੜੀ ਦੀਆਂ ਬਣੀਆਂ ਹੁੰਦੀਆਂ ਸੀ ਜਾਂ ਫਿਰ ਪੱਥਰ ਦੀਆਂ ਬਣੀਆਂ ਹੁੰਦੀਆਂ ਸੀ, ਉਹਨਾਂ ਉੱਤੇ ਖਲੋ ਕੇ ਕੰਮ ਕੀਤਾ ਜਾਂਦਾ ਸੀ। ਪਰ ਜਿਹੜੀ ਖਲੋ ਕੇ, ਜਿਸ ਤਰ੍ਹਾਂ ਤੁਸੀਂ ਸਾਹਮਣੇ ਪਈ ਰਹੇ ਦੇਖ ਰਹੇ ਹੋ, ਜਦੋਂ ਇਹਨਾਂ ਤੇ ਕੋਈ ਦਾਣੇ ਵਗੈਰਾ ਕੁੱਟਦੇ ਸੀ ਤਾਂ ਉਹ ਦਾਣੇ ਸਾਰੇ ਵਿਹੜੇ ਵਿੱਚ ਖਿੱਲਰ ਜਾਂਦੇ ਸੀ। ਜਦੋਂ ਕਿ ਧਰਤੀ ਵਿੱਚ ਜਿਹੜੀ ਉੱਖਲੀ ਪੱਟੀ ਹੁੰਦੀ ਸੀ, ਉਹਦੇ ਦਾਣੇ ਦੂਰ ਨਹੀਂ ਸੀ ਜਾਂਦੇ, ਉੱਖਲੀ ਦੇ ਕੰਢੇ ਦੇ ਨਾਲ ਹੀ ਰਹਿੰਦੇ ਹੁੰਦੇ ਸੀ। ਇਹਨਾਂ ਜਿਹੜੀਆਂ ਉੱਖਲੀਆਂ ਹੁੰਦੀਆਂ ਸੀ, ਇਹਨਾਂ ਵਿੱਚ ਅਨਾਜਾਂ ਦਾ ਪੀਹਣ ਕੀਤਾ ਜਾਂਦਾ ਸੀ। ਜੇ ਕਣਕ ਵਿੱਚ ਮਿੱਟੀ ਹੁੰਦੀ ਤਾਂ ਉਹ ਪਹਿਲਾਂ ਉੱਖਲੀ ਵਿੱਚ ਸੜ ਕੇ ਫਿਰ ਸੱਟ ਕੇ ਪੀਠੀ ਜਾਂਦੀ ਸੀ। ਜਦ ਝੋਨੇ ਹੋਣ ਲੱਗੇ ਤਾਂ ਇਸ ਦੇ ਚੌਲ ਉੱਖਲੀਆਂ ਵਿੱਚ ਹੀ ਸੜ ਕੇ ਕੱਢੇ ਜਾਂਦੇ ਸੀ। ਚੱਕੀ ਅਤੇ ਮੋਹਲੇ ਦਾ ਕੰਮ ਬਹੁਤ ਹੀ ਸਖਤ ਹੁੰਦਾ ਸੀ, ਪਰ ਇਹ ਚੱਕੀ ਨਾਲੋਂ ਥੋੜ੍ਹਾ ਘੱਟ ਮੁਸ਼ਕਲ ਹੁੰਦਾ ਸੀ ਜਿਹੜਾ ਚੱ ਉੱਖਲੀ ਮੋਹਲੇ ਨਾਲ ਕੀਤਾ ਜਾਂਦਾ ਸੀ, ਪਰ ਸੀ ਕੰਮ ਇਹ ਵੀ ਜਾਨ ਦਾ। ਝੋਨਾ ਛੜਨਾ ਬੜਾ ਔਖਾ ਕੰਮ ਹੁੰਦਾ ਸੀ। ਹਜ਼ਾਰ ਹਜ਼ਾਰ ਮੋਹਲੇ ਮਾਰ ਕੇ ਤਾਂ ਹੀ ਚੌਲ ਨਿਕਲਦੇ ਹੁੰਦੇ ਸੀ। ਇਹਨਾਂ ਉੱਖਲੀਆਂ ਵਿੱਚ ਛੋਲੇ ਤੇ ਤੂੜੀ ਕੁੱਟ ਕੇ ਮੱਝਾਂ ਨੂੰ ਪਾਏ ਜਾਂਦੇ ਸੀ। ਇਹ ਕੰਮ ਵੀ ਇਹਨਾਂ ਉੱਖਲੀ ਮੋਹਲਿਆਂ ਨਾਲ ਕੀਤਾ ਜਾਂਦਾ ਸੀ। ਸੋ ਸੰਨ ਜਦੋਂ ਪਚਵੰਜਾ ਛਪੰਜਾ ਵਿੱਚ ਝੋਨਾ ਹੋਣ ਲੱਗਿਆ, ਉਦੋਂ ਕਿਧਰੇ ਵੀ ਚੌਲ ਕੱਢਣ ਵਾਲੀਆਂ ਮਸ਼ੀਨਾਂ ਨਹੀਂ ਹੁੰਦੀਆਂ, ਇਸ ਲਈ ਚੌਲ ਉੱਖਲੀ ਰਾਹੀਂ ਹੀ ਕੱਢੇ ਜਾਂਦੇ ਸੀ। ਮੋਹਲਾ ਜਿਹੜਾ ਹੁੰਦਾ ਸੀ, ਜਿਵੇਂ ਇਸ ਤਰ੍ਹਾਂ ਸਾਹਮਣੇ ਪਿਆ ਦੇਖ ਰਹੇ ਹੋ ਤੁਸੀਂ, ਇਹ ਚਾਰ ਕੁ ਫੁੱਟ ਲੰਬਾ ਹੁੰਦਾ ਸੀ। ਚਾਰ ਕੁ ਫੁੱਟ ਇੱਕ ਲੰਬਾ ਪੀਸ ਹੁੰਦਾ ਸੀ ਇਹ, ਜੋ ਕਿ ਆਮ ਕਰਕੇ ਕਾਲੀ ਟਾਹਲੀ ਦਾ ਬਣਾਇਆ ਜਾਂਦਾ ਸੀ। ਇਹ ਭਾਰਾ ਹੁੰਦਾ ਸੀ। ਇਸ ਨੂੰ ਵਿਚਕਾਰੋਂ ਰੰਦ ਕੇ ਪਤਲਾ ਕਰ ਲਿਆ ਜਾਂਦਾ ਸੀ। ਆ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਵਿਚਾਲੇ ਰੰਦ ਕੇ ਪਤਲਾ ਕੀਤਾ ਹੋਇਆ ਹੈ ਤਾਂ ਕਿ ਇਹ ਹੱਥ ਵਿੱਚ ਆ ਸਕੇ, ਇਸ ਲਈ ਇਹਨੂੰ ਵਿਚਾਲਿਓਂ ਪਤਲਾ ਕੀਤਾ ਜਾਂਦਾ ਸੀ। ਇਸ ਦਾ ਇੱਕ ਪਾਸਾ ਮੋਟਾ ਹੁੰਦਾ ਸੀ, ਜਿਸ ਤਰ੍ਹਾਂ ਤੁਸੀਂ ਥੱਲੇ ਦੇਖ ਰਹੇ ਹੋ ਤੁਸੀਂ। ਸੋ ਇਹਦੀ ਮੋਹਲੇ ਦੀ ਬਣਤਰ, ਇਹ ਜਿਹੜੀ ਉੱਖਲੀ ਦੀ ਬਣਤਰ ਹੁੰਦੀ ਸੀ, ਉਹ ਤੁਸੀਂ ਉਹ ਵੀ ਦੇਖ ਰਹੇ ਹੋ ਸਾਹਮਣੇ ਪਿਆ। ਇੱਕ ਲੱਕੜੀ ਦੇ ਪੀਸ ਵਿੱਚੋਂ ਵੱਡਾ ਸਾਰਾ ਗੋਲ ਪੀਸ ਹੁੰਦਾ ਸੀ ਲੱਕੜੀ ਦਾ, ਉਹਦੇ ਵਿਚਾਲਿਓਂ ਖਾਲੀ ਕਰਕੇ ਇਹ ਉੱਖਲੀ ਬਣਾਈ ਜਾਂਦੀ ਸੀ ਤੇ ਉੱਪਰ ਇੱਕ ਲੋਹੇ ਦਾ ਰਿੰਗ ਪਾਇਆ ਜਾਂਦਾ ਸੀ ਤਾਂ ਕਿ ਉੱਪਰੋਂ ਉੱਖਲੀ ਉਖੜੇ ਨਾ, ਟੁੱਟੇ ਨਾ ਉੱਪਰੋਂ। ਸੋ ਉੱਖਲੀ ਦੇ ਸੰਬੰਧ ਨਾਲ ਸੰਬੰਧ ਤੁਹਾਨੂੰ ਇੱਕ ਮੁਹਾਵਰਾ ਵੀ ਸੁਣਾ ਦਿੰਦਾ। ਜਿਵੇਂ ਕਹਿੰਦੇ ਹੁੰਦੇ ਨੇ, ਉੱਖਲੀ ਵਿੱਚ ਸਿਰ ਦਿੱਤਾ ਫਿਰ ਮੋਹਲਿਆਂ ਦਾ ਕੀ ਡਰ। ਸੋ ਇਸੇ ਉੱਖਲੀ ਮੋਹਲੇ ਤੋਂ ਇਹ ਕਹਾਵਤ ਬਣੀ ਹੋਈ ਆ। ਅੱਜ ਦੇ ਪੰਜਾਬ ਵਿੱਚ ਕਿਸੇ ਵੀ ਘਰ ਵਿੱਚ ਉੱਖਲੀ ਜਾਂ ਮੋਹਲਾ ਨਹੀਂ ਦਿਖਦਾ, ਪਰ ਇਹ ਉੱਖਲੀ ਮੋਹਲਾ ਸਾਡੇ ਵਿਰਸੇ ਦੀ ਅਮੁੱਲ ਵਸਤ ਜ਼ਰੂਰ ਹੈ, ਜਿਸ ਦੀ ਕਿ ਹਰ ਘਰ ਨੂੰ ਲੋੜ ਹੁੰਦੀ ਸੀ। ਸੋ ਇਹ ਉੱਖਲੀ ਮੋਹਲਾ ਵੀ ਅੱਜ ਕੱਲ੍ਹ ਘਰਾਂ ਵਿੱਚੋਂ ਅਲੋਪ ਹੋ ਗਿਆ ਏ, ਜਿਸ ਦੇ ਕਿ ਵਿਰਾਸਤੀ ਮਿਊਜ਼ੀਅਮ ਵਿੱਚ ਹੀ ਦੇਖਣ ਨੂੰ ਮਿਲਦੇ ਹਨ। ਸੋ ਅੱਜ ਤੁਹਾਨੂੰ ਇਹੀ ਪੁਰਾਣੀ ਚੀਜ਼ ਦਿਖਾਉਣੀ ਸੀ, ਇਹ ਪੁਰਾਣੀ ਮਸ਼ੀਨ ਦਿਖਾਉਣੀ ਸੀ ਜੋ ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਅਗਲੀ ਵੀਡੀਓ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ। ਆਉਣ ਵਾਲੀ ਵੀਡੀਓ ਨੂੰ ਵੀ ਜ਼ਰੂਰ ਦੇਖਣਾ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ।
ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਕਿਸੇ ਦਿਨ ਫੇਰ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।